ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆਪਾਂ। ਜਪਜੋਤ ਬਰਾੜ, ਜਪਜੋਤ ਸਿੰਘ ਬਰਾੜ ਦਾ ਟਿਫਨ ਰੈਡੀ ਕਰਦੇ ਆਪਾਂ। ਤੇ ਆਪਾਂ ਹੋ ਗਿਆ ਰੈਡੀ ਸ਼ੈਡੀ, ਕਿਉਂਕਿ ਨਾ ਅੱਜ ਆਪਾਂ ਨਾ ਮੇਕਅਪ ਵੀਡੀਓ ਬਣਾਉਣੀ ਹੈ, ਮਤਲਬ ਵੀਡੀਓ ਬਣਾਉਣੀ ਹੈ। ਜਪਜੋਤ ਦੇ ਸਕੂਲ ਤੋਂ ਰਿਕੁਆਇਰਮੈਂਟ ਆਈ ਹੈ ਕਿ ਮਦਰਸ ਡੇ ਵਾਸਤੇ ਨਾ ਮਦਰ ਔਰ ਡਾਟਰ, ਮਤਲਬ ਸਨ ਦੀ ਜਾਂ ਡਾਟਰ ਹੈ ਤਾਂ ਡਾਟਰ ਨਾਲ ਮਤਲਬ ਤੁਸੀਂ ਇੱਕ ਵੀਡੀਓ ਮੇਕ ਬਣਾਉਣੀ ਹੈ, ਇੱਕ ਤੋਂ ਦੋ ਮਿੰਟ ਦੀ ਵੀਡੀਓ ਬਣਾਉਣੀ ਹੈ, ਜਿਹਦੇ 'ਚ ਤੁਸੀਂ ਕੁਝ ਵੀ ਐਕਟੀਵਿਟੀ ਕਰ ਸਕਦੇ ਹੋ, ਡਾਂਸ, ਕੈਟ ਵਾਕ, ਅਦਰ ਹੋਰ ਵੀ ਐਕਟੀਵਿਟੀ ਦੱਸੀਆਂ ਨੇ ਉਹਨਾਂ ਨੇ, ਮੈਂਸ਼ਨ ਕਰੀਆਂ ਨੇ ਹਨਾ ਉਹਨਾਂ ਨੇ। ਤੇ ਚਲੋ ਜੀ, ਪਹਿਲਾਂ ਫੇਰ ਗੱਲਾਂ ਕਰਦੇ। ਮੈਂ ਨਹਾ ਧੋ ਕੇ ਹੋ ਗਿਆ ਰੈਡੀ ਐਂਡ ਪਹਿਲਾਂ ਪਰੌਂਠਾ ਬਣਾ ਲਈ, ਫਿਰ ਆਪਾਂ ਤਿਆਰੀ ਵੀ ਕਰਨੀ। ਤੇ ਆਪਾਂ ਹੁਣ ਇਸ ਤੋਂ ਬਾਅਦ ਤਿਆਰੀ ਵੀ ਕਰਨੀ ਹੈਗੀ ਆਪਾਂ ਉਹ ਵੀਡੀਓ ਦੀ, ਕਿਉਂਕਿ ਉਹ ਵੀਡੀਓ ਭੇਜਣੀ ਆਪਾਂ ਅੱਜ ਔਰ ਕੱਲ ਦਾ ਟਾਈਮ ਆਪਣੇ ਕੋਲ। ਅੱਜ ਵੀ ਪ੍ਰੈਕਟਿਸ ਹੋਊਗੀ, ਕੱਲ ਨੂੰ ਵੀ ਹੋਊਗੀ ਪ੍ਰੈਕਟਿਸ, ਕਿਉਂਕਿ ਪ੍ਰੈਕਟਿਸ ਵੀ ਕਰਾਉਣੀ ਹੈ ਹਨਾ। ਜਪਜੋਤ ਨੂੰ, ਛੋਟੇ ਬੱਚੇ ਨੂੰ ਪ੍ਰੈਕਟਿਸ ਕਰਾਉਣੀ ਪੈਂਦੀ ਹੈ ਪਹਿਲਾਂ ਸਾਰੀ ਚੀਜ਼ਾਂ ਦੀ। ਤੇ ਹੁਣ ਮੈਂ ਦਵਾ ਦਵਾ ਰੋਟੀ ਬਣਾ ਕੇ ਨਾ, ਤੇ ਚਲੋ ਵਲੌਗ ਦੀ ਸਟਾਰਟਿੰਗ ਹੋ ਗਈ ਆ। ਮੈਂ ਕਿਹਾ ਤੁਸੀਂ ਕਹਿਣਾ ਅੱਜ ਸਵੇਰੇ ਸਵੇਰੇ ਨਵਾਂ ਸੂਟ ਪਾ ਲਿਆ, ਪਹਿਲਾਂ ਹੀ ਦੱਸ ਦੋ। ਮੈਂ ਕਿਹਾ ਨਵਾਂ ਸੂਟ ਨਹੀਂ ਹੈਗਾ ਇਹ ਮੇਰਾ, ਹੈ ਤਾਂ ਮੇਰਾ ਪਿਛਲੇ ਸਾਲ ਦਾ। ਹੁਣ ਪਿਛਲੇ ਸਾਲ ਦਾ ਬੀਬੀਆਂ ਤੁਹਾਨੂੰ ਵੈਸੇ ਮੈਂ ਤਾਂ ਵੇਖਿਆ ਜ਼ਿਆਦਾਤਰ ਇੱਥੇ ਕੀ ਕਰਦੀਆਂ ਨੇ ਕਿ ਜਿਹੜੇ ਪਿਛਲੇ ਸਾਲ, ਜਿਵੇਂ ਹੁਣ ਫੋਰ ਐਗਜ਼ਾਮਪਲ ਮੈਂ ਪਾਇਆ ਸੂਟ, ਇਹ ਸੂਟ ਨੂੰ ਘਰੇ ਲਾ ਲੈਂਦੀਆਂ ਨੇ ਤੇ ਨਵੇਂ ਬਣਾ ਲੈਂਦੇ, ਇਸ ਤਰ੍ਹਾਂ ਕਰਦੇ ਨੇ। ਮੈਂ ਹੋਰ ਕਈ ਭੈਣਾਂ ਦੇ ਵਲੌਗ ਵੀ ਦੇਖੇ ਨੇ, ਉਹ ਵਲੌਗ 'ਚ ਦੱਸਦੇ ਹੁੰਦੇ ਨੇ ਕਿ ਹੁਣ ਅਸੀਂ ਆਹ ਸੂਟ ਬਣਾ ਲਿਆ ਤੇ ਉਹ ਹੁਣ ਪੁਰਾਣੇ ਅਸੀਂ ਘਰੇ ਲਾ ਲਾਂਗੇ। ਤੇ ਬਟ ਮੇਰੇ ਪੁਰਾਣੇ ਨਵੇਂ ਇੱਕੋ ਬਰਾਬਰ ਹੀ ਹੁੰਦੇ, ਕਿਉਂਕਿ ਤੁਹਾਨੂੰ ਪਤਾ ਮੇਰੇ ਸੂਟ ਹੰਢਦੇ ਨਹੀਂ ਹੈਗੇ। ਤੇ ਫਿਰ ਹੁਣ ਮੈਂ ਕੀ ਕਰਾਂ, ਮੇਰੇ ਭਾਦੇ ਤਾਂ ਨਵਾਂ ਹੀ ਹੈ ਨਾ ਭਾਵੇਂ ਪਿਛਲੇ ਸਾਲ ਦਾ, ਕਿਉਂਕਿ ਪਾਇਆ ਹੀ ਨਹੀਂ ਆਪਾਂ ਇੰਨਾ ਨਾ, ਤਾਂ ਕਰਕੇ। ਬਰਾਂਡੇ 'ਚ ਪਏ ਜੀ ਇਹਦੇ ਕੱਪੜੇ। ਮੈਂ ਨਾ ਰੋਟੀ ਪਕਾ ਕੇ ਤਾਂ ਪਟਕਾ ਹੀ ਬੰਨਣਾ। ਵੈਸੇ ਟਾਈਮ ਵੀ ਥੋੜਾ ਰਹਿ ਗਿਆ, ਅੱਠ ਵਜੇ ਵੈਨ ਆ ਜਾਂਦੀ ਹੈ। ਟਾਈਮ ਨਾ ਸਵੇਰੇ ਸਵੇਰੇ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਭੱਜ ਜਾਂਦਾ, ਮਿੰਟ ਹੀ ਲੱਗਦਾ।
ਜਪਜੋਤ ਨੂੰ ਖਾ ਸਿਰ ਤੋਂ ਨਾ ਚੁੰਨੀ, ਕੋਟਨ ਦੀਆਂ ਚੁੰਨੀਆਂ ਦੀ ਸਿਫਤ ਆ ਇਸ ਗੱਲੋਂ, ਕੋਟਨ ਦੀ ਚੁੰਨੀ ਸਿਰ ਤੋਂ ਹਿਲਦੀ ਨਹੀਂ, ਆਪਾਂ ਕਹਿ ਦਿੰਦੇ। ਮਿੱਠਾ ਤੇ ਖਾ ਲਈ ਬੇਟਾ। ਤਿੰਨ ਦਿਨ ਹੋ ਗਏ ਘਰੇ ਮਸਤੀ ਮਾਰਦਾ ਫਿਰਦਾ ਸੀ, ਆਨੰਦ ਲੈਂਦਾ ਫਿਰਦਾ ਸੀ ਜੱਟ। ਤਿੰਨ ਛੁੱਟੀਆਂ ਸੀ ਕਿ ਜਪਜੋਤ ਨੂੰ ਪੂਰੇ ਆਨੰਦ ਲਏ ਆ ਜਪਜੋਤ ਨੇ। ਅੱਜ ਚੱਲਿਆ ਹੁਣ ਚੌਥੇ ਦਿਨ ਸਕੂਲ। ਉਹ ਤਾਂ ਵਧੀਆ ਤਿਆਰ ਹੋ ਗਿਆ। ਚਲੋ ਹੁਣ ਅਸੀਂ ਪ੍ਰੈਕਟਿਸ ਵੀ ਕਰਦੇ ਹਾਂ। ਪਾਣੀ ਵੀਡੀਓ ਤਾਂ ਅੱਜ ਬਣਾਈ ਨਹੀਂ ਤੇ ਨਹਾਤੇ ਧੋਤੇ ਰਹਿ ਗਏ, ਕਹਿੰਦੇ ਹੁੰਦੇ ਨਾ ਨਹਾਤੇ ਧੋਤੇ ਰਹਿ ਗਏ ਤੇ ਮੂੰਹ ਤੇ ਮੱਖੀ ਪੈ ਗਈ, ਤੇ ਉਹ ਗੱਲ ਹੋਈ ਹੈ ਤੇ ਵੀਡੀਓ ਸਾਡੇ ਤੋਂ ਬਣਾਈ ਨਹੀਂ ਗਈ। ਜਪਜੋਤ ਔਰ ਮੈਂ ਬਣਾਈ ਨਹੀਂ, ਲੇਟ ਹੋ ਗਏ ਸੀ। ਲਓ ਜੀ, ਆਹ ਹੈਗਾ ਆਪਣਾ ਮੱਖਣੀ, ਇਹ ਆਪਾਂ ਦੇਖੋ ਜੰਮੀ ਹੋਈ ਆ, ਪੂਰੀ ਟਾਈਟ ਆ। ਇਹਨੂੰ ਆਪਾਂ ਇੱਧਰ ਧਰਦੇ ਆ, ਗਰਮ ਘਿਓ ਬਣਾਉਣੇ ਦੇਸੀ, ਠੀਕ ਹੈ ਜੀ। ਚੱਕੋ ਘਰ ਦੀ ਮੱਖਣੀ ਆਪਣੇ ਪਿਓਰ ਦੁੱਧ ਦੀ, ਮੱਝ ਦੇ ਦੀ, ਚਿੱਟੀ ਚਿੱਟੀ ਦੇਖੋ। ਇਹ ਹੁਣ ਆਪਾਂ ਇਹਦਾ ਦੇਸੀ ਘਿਓ ਤਿਆਰ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇੱਧਰ ਧਰਿਆ ਦੇਸੀ ਘਿਓ, ਮਤਲਬ ਮੱਖਣੀ ਧਰੀ ਹੈ ਬਣਾਉਣ ਨੂੰ। ਐਂਡ ਹੁਣ ਆਪਾਂ ਕਰ ਰਹੇ ਹਾਂ ਕੱਦੂ ਨੂੰ ਸਾਫ਼ ਕਰ ਰਹੇ ਹਾਂ ਤੇ ਕੱਦੂ ਦੀ ਸਬਜ਼ੀ ਬਣਾਵਾਂਗੇ ਆਪਾਂ। ਜਿਹੜੀ ਜ਼ੂਮ ਜ਼ੂਮ ਹੁੰਦੀ ਹੈ ਨਾ ਵੀਡੀਓ, ਇਹ ਕੈਮਰੇ ਦੇ ਵਿੱਚ ਹੀ ਕੋਈ ਕੁਆਲਿਟੀ ਹੈਗੀ ਹੈ, ਮਤਲਬ ਕਿ ਜ਼ੂਮ ਖੁਦ ਹੀ ਕਰਦਾ, ਮੈਂ ਕੁਛ ਨਹੀਂ ਕਰ ਰਹੀ, ਇਹ ਖੁਦ ਜ਼ੂਮ ਕਰਦਾ ਵਿੱਚੋਂ ਵਿੱਚੋਂ, ਠੀਕ ਹੈ ਜੀ। ਇਹ ਨਾ ਕੋਈ ਸੈਟਿੰਗ ਹੁੰਦੀ ਹੈ, ਮੇਰੇ ਤੋਂ ਕਦੇ ਕਦੇ ਹੁੰਦੀ ਹੈ, ਜਿਹਦੇ ਨਾਲ ਕਿ ਇਹ ਜ਼ੂਮ ਕਰਦਾ, ਆਪਣੇ ਆਪ ਜ਼ੂਮ ਕਰਨਾ ਰਹਿ ਜਾਂਦਾ। ਦੇਖੋ ਇਹ ਲੈਵਲ ਹੁੰਦਾ ਕੋਈ ਸਟੈਂਡ ਦਾ। ਤੇ ਅੱਜ ਮੇਰੇ ਤਾਂ ਕੱਪੜੇ ਉਹੀ ਪਵਾਤੇ ਸਾਰੇ, ਕੋਈ ਗੱਲ ਬਣੀ ਨਹੀਂ ਅੱਜ। ਸ਼ਾਮ ਨੂੰ ਦੇਖਾਂਗੇ ਫਿਰ, ਕੋਈ ਹੋਰ ਸੂਟ ਪਾ ਲਾਂਗੇ ਫਿਰ, ਹੋਰ ਕੀ। ਸ਼ਾਮ ਨੂੰ ਆਉਣੀ ਟਾਈਮ ਹੁੰਦਾ ਵਲੌਗ ਦਾ, ਤੁਹਾਨੂੰ ਪਤਾ ਵਲੌਗ ਸਟਾਰਟ ਕਰਿਆ ਹੁੰਦਾ, ਉਹਦਾ ਐਂਡ ਕਰਨਾ ਹੁੰਦਾ।
ਅੱਜ ਮੈਂ ਦਵਾਈ ਲੈਣੀ ਸੀ ਤੇ ਮੈਂ ਰੋਟੀ ਖਾ ਕੇ ਤੇ ਅੰਦਰ ਬੈਠ ਗਈ ਤੇ ਉਧਰੋਂ ਜਪਜੋਤ ਦੀ ਵੈਨ ਆ ਗਈ ਤੇ ਜਪਜੋਤ ਵਿਚਾਰਾ ਭੱਜ ਕੇ ਆਪਣੇ ਆਪ ਚੜਿਆ ਫਿਰ ਵੈਨ ਤੇ। ਮੈਂ ਭੱਜ ਤਾਂ ਗਈ ਬਰਾਬਰ, ਪਰ ਹੋ ਤਾਂ ਗਈ। ਪਾਪਾ ਨੇ ਬੈਗ ਚੱਕ ਲਿਆ ਤੇ ਫਿਰ ਮੈਂ ਭੱਜ ਕੇ ਜਮਾਂ ਬਰਾਬਰ ਹੋ ਕੇ ਵਿੱਚ ਜਾ ਕੇ ਚੜਾਇਆ ਉਹਨੂੰ ਵੈਨ ਦੇ, ਤੇ ਵਧੀਆ ਭੱਜ ਭੱਜ ਕੇ ਚੱਲ ਖੁਸ਼ੀ ਖੁਸ਼ੀ ਚਲਾ ਗਿਆ। ਛੋਟੇ ਬੱਚੇ ਦਾ ਇੱਦਾਂ ਹੀ ਔਖਾ ਹੁੰਦਾ ਨਾ ਸਕੂਲ ਦਾ ਜਦੋਂ ਲਾਉਂਦੇ ਆਪਾਂ। ਤੇ ਲਓ ਜੀ, ਆਪਾਂ ਕੱਦੂ ਕਰ ਲਿਆ ਸਾਫ਼। ਅਸੀਂ ਕੱਦੂ ਹਮੇਸ਼ਾ ਹੀ ਅਸੀਂ ਕੱਦੂ ਨਾ ਦੁੱਧ ਪਾ ਕੇ ਬਣਾਉਂਦੇ, ਅਸੀਂ ਕਦੇ ਸੁੱਕਾ ਕੱਦੂ ਨਹੀਂ ਬਣਾਇਆ ਗਾ। ਸੁੱਕਾ ਕੱਦੂ ਨਹੀਂ ਬਣਾਇਆ, ਕਦੇ ਵੀ ਨਹੀਂ ਬਣਾਇਆ ਸੀ ਸੁੱਕਾ ਕੱਦੂ। ਆਲਵੇਜ਼ ਹੀ ਅਸੀਂ ਬਣਾਉਂਦੇ ਹਾਂ ਆਪਣਾ ਦੁੱਧ ਵਾਲਾ ਕੱਦੂ। ਅੱਜ ਵੀ ਦੁੱਧ ਵਾਲਾ ਹੀ ਬਣਾਵਾਂਗੇ। ਹੁਣ ਤਾਂ ਸੱਚੀ ਦੱਸਾਂ ਕੱਦੂ ਕੱਦੂ ਹੀ ਹੋਇਆ ਕਰਨੀ ਬਸ। ਕੱਦੂ ਤੋਰੀ, ਕੱਦੂ ਤੋਰੀ, ਕੱਦੂ ਤੋਰੀ। ਮੈਂ ਤਾਂ ਖੜੀ ਹਾਂ, ਮੈਂ ਕਿਹਾ ਚਲੋ ਕੋਲ ਦੁੱਧ ਆਪਣਾ ਘਿਓ ਮੈਲਟ ਹੋਈ ਜਾਂਦਾ। ਉਹ ਇੱਕ ਪਾਸੇ ਦੁੱਧ ਧਰਿਆ ਗਰਮ ਆਪਣਾ, ਇੱਕ ਪਾਸੇ ਆਪਣਾ ਘਿਓ। ਸੁਬਹ ਸੁਬਹ ਕੰਮ ਵਧੀਆ ਰਹਿੰਦੇ ਠੰਡੇ ਠੰਡੇ, ਗਰਮੀ 'ਚ ਤਾਂ ਬਹੁਤ ਔਖਾ ਕੰਮ ਕਰਨਾ। ਇੱਥੇ ਸਾਡੇ ਨਾ ਸਹੀ ਤਿੰਨ ਕੁ ਵਜੇ ਪੂਰੀ ਧੁੱਪ ਆ ਜਾਂਦੀ ਹੈ, ਤਿੰਨ ਤੋਂ ਲੈ ਕੇ ਫਿਰ ਸ਼ਾਮ ਨੂੰ ਸਾਢੇ ਛੇ ਵਜੇ ਤੱਕ, ਸਾਢੇ ਛੇ ਸਾਢੇ ਛੇ ਵਜੇ ਤੱਕ ਤਾਂ ਰਹਿੰਦੀ ਹੈ ਮੇਰਾ ਧੁੱਪ। ਗਾਂਹ ਤਾਂ ਲੇਟ ਹੀ ਰਿਹਾ ਕਰੂਗੀ। ਚੇਂਜਸ ਆਈ ਜਾਂਦੇ ਨਾ ਹੁਣ, ਗਰਮੀ ਪੂਰੀ ਗਰਮੀ ਹੋ ਗਈ ਹੁਣ ਤਾਂ ਵੈਸੇ।
Under the boughs where the shadows
ਲਓ ਜੀ, ਨਿੱਕਾ ਜਿਹਾ ਟਮਾਟਰ ਦੇਖੋ, ਵੈਸੇ ਸਾਰੇ ਨਿੱਕੇ ਨਿੱਕੇ ਸਾਈਜ਼ ਦੇ ਆ। ਦੇਖੋ, ਨਿੱਕਾ ਜਿਹਾ ਟਮਾਟਰ। ਸਬਜ਼ੀ ਜਿਹਦੇ 'ਚ ਤਾਂ ਪੈਣੀ ਨਹੀਂ। ਨਾਲ ਨਾਲ ਇੱਕ ਨੁਕਤਾ ਸ਼ੇਅਰ ਕਰਦੇ ਆਪਾਂ ਨਾ ਤੁਹਾਡੇ ਨਾਲ ਲੱਗਦੇ ਹੱਥ। ਇੱਕ ਗੈਸ ਦੇ ਉੱਪਰ ਆਪਾਂ ਗਰਮ ਪਾਣੀ ਧਰਾਂਗੇ, ਇਹਦੇ ਵਿੱਚ ਜਿਵੇਂ ਮੈਂ ਪਾਣੀ ਧਰਿਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਕੁ ਚੀਜ਼ਾਂ। ਲੋ ਜੀ, ਇੱਕ ਸ਼ੇਅਰ ਕਰਦੇ ਹੁਣ ਆਪਾਂ। ਜਿਵੇਂ ਆ ਦੇਖੋ ਆਪਣੇ ਪੌਣੇ ਨੇ, ਇੱਕ ਮਿੰਟ ਰੁਕੋ। ਆ ਦੇਖੋ, ਪੌਣੇ ਆਪਣੇ ਘਰ ਦੇ ਪੌਣੇ ਨੇ, ਇਹ ਬਿਲਕੁਲ ਵਾਸ਼ ਕਰਨ ਵਾਲੇ ਆ। ਕਿਸੇ ਤੇ ਸਬਜ਼ੀ ਦਾ ਦਾਗ ਹੈ ਕਿਉਂਕਿ ਇਹ ਵਾਸ਼ ਕਰਨ ਵਾਲੇ, ਇਸ ਕਰਕੇ ਦੇਖੋ ਨਾ, ਇਹ ਸਾਰੇ ਪੌਣੇ ਵਾਸ਼ ਕਰਨ ਵਾਲੇ ਆ। ਤੇ ਆਪਾਂ ਇਹਨਾਂ ਨੂੰ ਇੱਕ ਸਿੰਪਲ ਤਰੀਕੇ ਨਾਲ ਤੇ ਬਿਲਕੁਲ ਘਰ ਦੀਆਂ ਚੀਜ਼ਾਂ ਦੇ ਵਿੱਚ ਹੀ, ਘਰੇ ਆਪਣੀਆਂ ਚੀਜ਼ਾਂ ਹੁੰਦੀਆਂ ਉਹਨਾਂ ਦੇ ਨਾਲ ਵਾਸ਼ ਕਰਦੇ ਆ ਤੇ ਕੋਈ ਮਲਣ ਦੀ ਲੋੜ ਨਹੀਂ ਤੇ ਬਿਲਕੁਲ ਜਮਾਂ ਬਿਲਕੁਲ ਸਾਫ਼ ਹੋ ਜਾਣਗੇ, ਬਿਲਕੁਲ ਜਮਾਂ ਹੀ, ਮਤਲਬ ਕੋਈ ਹੋਰ ਚੀਜ਼ ਦੀ ਲੋੜ ਨਹੀਂ ਪੈਣੀ। ਤੇ ਪਾਣੀ ਗਰਮ ਆਪਣਾ ਧਰਿਆ, ਫਿਰ ਅਗਲਾ ਪ੍ਰੋਸੈਸ ਦੱਸਦੀ ਹਾਂ ਤੁਹਾਨੂੰ ਮੈਂ। ਸਬਜ਼ੀ ਧਰਦੀ ਨਾਲ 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 ਸਬਜ਼ੀ ਧਰਦੀ ਹਾਂ, ਕਿਉਂਕਿ ਆਪਣਾ ਜਿਹੜੇ ਵਲੌਗਸ ਨੇ ਉਹ ਡੇਲੀ ਲਾਈਫ ਦੇ ਰਿਲੇਟਡ ਨੇ। ਸੋ ਆਪਾਂ ਡੇਲੀ ਲਾਈਫ ਦੇ ਨਾਲ ਨਾਲ ਆਪਾਂ ਇਦਾਂ ਦੀਆਂ ਫਿਰ ਚੀਜ਼ਾਂ ਦੱਸੀ ਜਾਇਆ ਕਰਾਂਗੇ ਤੁਹਾਨੂੰ। ਲੋ ਜੀ, ਇੱਕ ਪਾਸੇ ਨਾ ਮੈਂ ਪਾਣੀ ਗਰਮ ਧਰਿਆ ਹੋਇਆ, ਜਦੋਂ ਗਰਮ ਹੋ ਗਿਆ ਤੇ ਨਾਲ ਨਾਲ ਪ੍ਰੋਸੈਸ ਦੱਸਾਂਗੀ ਕਿ ਆਪਾਂ ਚਾਰ ਪਾਉਣੇ ਨੇ, ਕਿਉਂਕਿ ਇਹ ਨਹੀਂ ਕਿ ਆਪਣੇ ਘਰ ਕਿਸੇ ਦੇ ਘਰ ਪੌਣੇ ਚਿੱਟੇ ਹੀ ਹੁੰਦੇ ਨੇ ਜਾਂ ਰੰਗਦਾਰ ਨਹੀਂ ਹੁੰਦੇ। ਸੋ ਰੰਗਦਾਰ ਦੇਖੋ, ਰੰਗਦਾਰ ਆ, ਦੋ ਇੱਕੋ ਪ੍ਰਕਾਰ ਦੇ ਨੇ, ਆ ਬਲੈਕ ਕਲਰ ਦਾ, ਇੱਕ ਵਾਈਟ ਕਲਰ ਦਾ। ਇਹ ਤੁਹਾਨੂੰ ਤੁਸੀਂ ਦੇਖਦੇ ਰਹਿ ਜਾਓਗੇ ਕਿ ਬਿਲਕੁਲ ਬਿਨਾਂ ਮਲੇ, ਹੱਥਾਂ ਨੂੰ ਬਿਨਾਂ ਮਲੇ ਤੇ ਆਸਾਨ ਤਰੀਕੇ ਨਾਲ ਤੁਸੀਂ ਇਹਨੂੰ ਵਾਸ਼ ਕਰ ਸਕਦੇ ਹੋ ਤੇ ਛੇਤੀ, ਮਤਲਬ ਬਹੁਤ ਸਾਫ਼ ਤਰੀਕੇ, ਚੰਗੇ ਤਰੀਕੇ ਨਾਲ, ਮਤਲਬ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ, ਕੋਈ ਦਾਗ ਨਹੀਂ ਰਹਿੰਦਾ, ਕੋਈ ਕੁਛ ਨਹੀਂ ਰਹਿੰਦਾ। ਇਹਨਾਂ ਲਈ ਕੀ ਕੀ ਚੀਜ਼ਾਂ ਵਰਤ ਕੇ ਆਪਾਂ ਇਹਨਾਂ ਦੀ ਕਲੀਨ ਕਰਾਂਗੇ ਨਾ ਪੌਣਿਆਂ ਨੂੰ, ਉਹ ਵੀ ਤੁਹਾਨੂੰ ਮੈਂ ਗਾਂਹ ਦੱਸੂੰਗੀ। ਪਹਿਲਾਂ ਪਾਣੀ ਗਰਮ ਹੋ ਜਾਏ, ਓਨੇ ਚਿਰ ਚ ਆਪਣੀ ਸਬਜ਼ੀ ਧਰੀ ਜਾਊਗੀ, ਠੀਕ ਹੈ? ਤੇ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਦੇ, ਕਿਉਂਕਿ ਇੱਥੇ ਉਸ ਤੋਂ ਬਾਅਦ ਆ ਜੂਗੀ ਗਰਮੀ। ਸੋ ਡੇਲੀ ਲਾਈਫ ਦੇ ਨਾਲ ਨਾਲ ਆਪਾਂ ਇਦਾਂ ਦੀ ਨੁਕਤੇ ਵਾਲੀ ਜਿਹੜੀ ਕੋਈ ਚੀਜ਼ ਹੋਇਆ ਕਰੂ, ਉਹ ਤੁਹਾਡੇ ਨਾਲ ਨਾਲ ਵਿੱਚ ਹੀ ਸ਼ੇਅਰ ਕਰਦਿਆ ਕਰਾਂਗੇ ਵਲੌਗ ਦੇ ਡੇਲੀ ਦੇ, ਠੀਕ ਹੈ ਜੀ? ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਜੇਕਰ ਤੁਹਾਨੂੰ ਵਧੀਆ ਲੱਗਾ ਤਰੀਕਾ। ਸਾਰਾ ਪ੍ਰੋਸੈਸ ਦਿਖਾਉਂਗੀ, ਵਾਸ਼ ਤੋਂ ਲੈ ਕੇ ਸੁੱਕਣੇ ਤੱਕ ਵਿਖਾਉਂਗੀ ਸੁੱਕਣ ਤੋਂ ਬਾਅਦ, ਤੇ ਤੁਸੀਂ ਦੱਸਣਾ ਕਿ ਤੁਹਾਨੂੰ ਮੇਰਾ ਨੁਕਤਾ ਇਹ ਮਤਲਬ ਟ੍ਰਿਕ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ ਫਿਰ ਮੈਨੂੰ, ਠੀਕ ਹੈ ਜੀ? ਲਓ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ ਆਪਣਾ ਪਾਣੀ ਹੈ ਜਿਹੜਾ ਗਰਮ ਹੋ ਗਿਆ, ਠੀਕ ਹੈ ਜੀ? ਪਾਣੀ ਵੈਸੇ ਤਾਂ ਹਜੇ ਵੀ ਚੱਲੀ ਜਾਂਦਾ, ਗੈਸ ਆਪਾਂ ਬੰਦ ਕਰਾਂਗੇ ਠਹਿਰ ਕੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਸਰਫ। ਸਰਫ ਐਕਸਲ ਮੈਂ ਯੂਜ਼ ਕਰ ਰਹੀ ਹਾਂ, ਤੁਸੀਂ ਲਿਕਵਿਡ ਵੀ ਕਰ ਸਕਦੇ ਹੋ, ਦੂਸਰਾ ਵੀ ਕਰ ਸਕਦੇ ਹੋ, ਜਿਹੜਾ ਤੁਸੀਂ ਘਰੇ ਯੂਜ਼ ਕਰਦੇ ਹੋ ਉਹ ਵਰਤ ਲਓ। ਜਿਸ ਤਰ੍ਹਾਂ ਤਿੰਨ ਚਮਚੇ ਮੈਂ ਉਹਦੇ ਲੈ ਲਏ ਆਪਣੇ, ਠੀਕ ਹੈ ਜੀ? ਸਰਫ ਦੇ ਲੈ ਲਏ ਤਿੰਨ ਚਮਚੇ, ਠੀਕ ਹੈ ਜੀ? ਨਾਲ ਇਹਦੇ ਵਿੱਚ ਕੀ ਪਾਵਾਂਗੇ? ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਘਰ 'ਚ ਆਪਾਂ ਆਮ ਆਪਣੇ ਮਿੱਠਾ ਸੋਡਾ ਹੁੰਦਾ ਉਹਨੂੰ ਪਾਵਾਂਗੇ, ਇੱਕ ਚਮਚੇ ਦੇ ਕਰੀਬ ਆਪਾਂ ਉਹ ਪਾਤਾ, ਠੀਕ ਹੈ ਜੀ? ਇਹਨੂੰ ਕਰੋ ਮਿਕਸ, ਠੀਕ ਹੈ ਜੀ? ਨੈਕਸਟ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਵਿਨੇਗਰ।
ਦੋ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਪਾਵਾਂਗੇ ਵਿਨੇਗਰ। ਲਓ ਜੀ, ਹੁਣ ਆਪਾਂ ਕੀ ਕੀਤਾ, ਆਪਾਂ ਪਾਣੀ ਦੇ ਵਿੱਚ ਤਿੰਨ ਚੀਜ਼ਾਂ ਮਿਲਾ ਲਈਆਂ ਨੇ। ਸਰਫ ਮਿਲਾ ਲਿਆ, ਮਿੱਠਾ ਸੋਡਾ ਮਿਲਾ ਲਿਆ ਜਿਹੜਾ ਆਮ ਘਰੇ ਯੂਜ਼ ਕਰਦੇ ਆ, ਪਲੱਸ ਆਪਾਂ ਉਹ ਯੂਜ਼ ਕਰ ਲਿਆ ਨਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾਈਟ ਕਲਰ ਦਾ ਆਪਣਾ, ਉਹਨੂੰ ਜਮਾ ਦੇਖੋ ਕਿੰਨਾ ਮੈਲੇ ਹੋਏ ਪਏ ਆ, ਇਹਨੂੰ ਡਿਪ ਕਰਾਂਗੇ ਵਿੱਚ ਇਹਦੇ। ਗਰਮ ਹੈ, ਹੱਥ ਨਹੀਂ ਪੈਣਾ ਤੁਹਾਡਾ, ਕਿਸੇ ਚੀਜ਼ ਦੇ ਨਾਲ ਇਹਨੂੰ ਡੁਬੋ ਦਿਓ, ਠੀਕ ਹੈ ਜੀ। ਚਮਚ ਦੇ ਨਾਲ ਡੁਬੋ ਰਹੀ ਹਾਂ ਮੈਂ। ਨੈਕਸਟ ਆ ਦੇਖੋ ਕਲਰ ਵਾਲੀ। ਤੇ ਲਓ ਜੀ, ਘੱਟੋ ਘੱਟ ਇਹਨੂੰ ਅੱਧਾ ਘੰਟਾ ਇਸ ਤਰ੍ਹਾਂ ਭਿੱਜੇ ਰਹਿਣ ਦੇਣਾ ਤੇ ਅੱਧੇ ਘੰਟੇ ਬਾਅਦ ਇਹਨਾਂ ਨੂੰ ਵਿਖਾਵਾਂਗੇ ਮੈਂ ਤੁਹਾਨੂੰ, ਠੀਕ ਹੈ। ਫਿਰ ਆਪਾਂ ਇਹਨੂੰ ਧੋ ਕੇ ਐਂਡ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ ਆਪਾਂ ਸੁੱਕਣੇ, ਤੇ ਸੁੱਕਣ ਤੋਂ ਬਾਅਦ ਫਿਰ ਰਿਜ਼ਲਟ ਦਿਖਾਵਾਂਗੇ। ਪਹਿਲਾਂ ਇਹਨਾਂ ਨੂੰ ਅੱਧਾ ਘੰਟਾ ਲਈ ਭਿੱਜਣ ਰਹਿਣ ਦੇਣੇ ਇਸੇ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਇਹਨੂੰ ਰੱਖ ਦਿਓ, ਇੱਥੇ ਹੀ ਪਿਆ ਰਹਿਣ ਦਿਓ, ਇਹਨੂੰ ਢੱਕ ਦਿੰਦੇ ਆਪਾਂ, ਠੀਕ ਹੈ ਜੀ। ਇੱਧਰ ਸਬਜ਼ੀ ਆਪਣੀ ਧਰੀ ਹੋਈ ਹੈ, ਅਜੇ ਟਾਈਮ ਲੱਗੂਗਾ।
ਤੇ ਲਓ ਜੀ, ਇੱਥੇ ਕੜਾਹੀ ਦੇ ਵਿੱਚ ਮੈਂ ਪਾ ਲਿਆ ਇੱਕ ਗਲਾਸ ਪਾਣੀ ਦਾ ਤੇ ਇਹਦੇ ਵਿੱਚ ਪਾਵਾਂਗੀ ਆਟਾ ਮੈਗੀ ਜਪਜੋਤ ਲਈ, ਕਿਉਂਕਿ ਸਕੂਲ ਤੋਂ ਆਉਣ ਵਾਲਾ ਤੇ ਕੁਝ ਖਾਊਗਾ ਮੰਗਣ ਲਈ, ਰੋਟੀ ਤਾਂ ਖਾਂਦਾ ਨਹੀਂ। ਸੋ ਆਪਾਂ ਆਟਾ ਮੈਗੀ ਰੈਡੀ ਕਰਦੇ, ਜਸਟ ਪਾਣੀ ਦੇ ਵਿੱਚ ਪਾਵਾਂਗੇ, ਕੁਛ ਨਹੀਂ ਕਰਨਾ ਤੇ ਬੜੀ ਵਧੀਆ ਬਣਦੀ ਹੈ ਤੇ ਬਹੁਤ ਟੇਸਟੀ ਲੱਗਦੀ, ਕਿਉਂਕਿ ਸਾਰੇ ਵੈਜਿਸ ਇਹਦੇ ਆਲਰੇਡੀ ਵਿੱਚ ਹੀ ਹੁੰਦੀ ਹੈ ਇਹਦੇ ਮਸਾਲੇ ਦੇ ਐਡ ਔਨ। ਤੇ ਚਲੋ ਜੀ ਤੇ ਚਲੋ ਜੀ ਆਪਣੀ ਮੈਗੀ ਹੋ ਗਈ ਬਿਲਕੁਲ ਤਿਆਰ ਤੇ ਸਬਜ਼ੀ ਵੀ ਆਪਾਂ ਕੱਦੂ ਦੀ ਧਰਤੀ ਆ। ਤੇ ਦੇਖੋ ਕਿੰਨੀ ਵਧੀਆ ਮੈਗੀ ਤਿਆਰ ਹੋਈ ਹੈ। ਦੇਖੋ, ਜਸਟ ਪਾਣੀ ਵਿੱਚ ਹੀ ਉਬਾਲੇ ਆਪਾਂ, ਸਮਾਨ ਹੀ ਵੈਜ ਹੀ ਸਾਰੀਆਂ ਉਹਦੇ ਵਿੱਚ ਹੀ ਹੁੰਦੀਆਂ ਨੇ। ਤੇ ਚਲੋ ਜੀ, ਜਪਜੋਤ ਨੂੰ ਲੈ ਕੇ ਆਉਂਦੀ ਹੁਣ ਮੈਂ।
ਦੇਖੋ ਕਿੰਨੀ ਧੁੱਪ ਆ ਤੇ ਜਪਜੋਤ ਸਿੰਘ ਬਰਾੜ ਆ ਗਿਆ ਸੀ। ਹੁਣੇ ਲੰਚ ਵਿੱਚ ਖਾਧੀ ਹੈ, ਤੁਹਾਡੇ ਸਾਹਮਣੇ ਮੈਗੀ ਬਣਾਈ ਸੀ ਸਿੰਪਲ ਪਾਣੀ 'ਚ ਉਬਾਲ ਕੇ, ਉਹ ਖਾ ਕੇ ਤੇ ਫਰੂਟੀ ਪੀ ਲਈ ਉਹਨੇ। ਤੇ ਆਪਣੇ ਇੱਧਰ ਸਬਜ਼ੀ ਦੇ ਇੱਧਰ ਸਬਜ਼ੀ ਦਿਖਾਉਣੀ ਤੁਹਾਨੂੰ ਮੈਂ। ਲਓ ਜੀ, ਸਬਜ਼ੀ ਆਪਣੀ ਕੱਦੂ ਦੀ ਬੜੀ ਟੇਸਟੀ ਬਣੂਗੀ। ਦੇਖੋ, ਇਹਨੂੰ ਥੋੜਾ ਜਿਹਾ ਖੋਲ ਗਈ ਸੀ ਕੁੱਕਰ, ਤੇ ਇਹਨੂੰ ਥੋੜਾ ਜਿਹਾ ਹਲਕਾ ਜਿਹਾ ਮੈਸ਼ ਕਰੋ ਨਾ ਤੁਸੀਂ। ਦੁੱਧ ਵਾਲੀ ਜੇਕਰ ਸਬਜ਼ੀ ਬਣਾਉਣੀ ਹੈ, ਥੋੜਾ ਜਿਹਾ ਕੱਦੂ ਨੂੰ ਮੈਸ਼ ਕਰ ਲਓ। ਖੜੇ ਜਿਹੇ ਕੱਦੂ ਵਿੱਚ ਦੁੱਧ ਨਹੀਂ ਸੋਹਣਾ ਵਧੀਆ ਲੱਗਦਾ, ਹਲਕੀ ਜਿਹੀ ਮੈਸ਼ ਕਰ ਲਓ। ਮੈਂ ਮੈਸ਼ ਕਰ ਗਈ ਸੀ ਥੋੜਾ ਜਿਹਾ। ਉਧਰ ਆਪਣਾ ਦੁੱਧ ਧਰਿਆ ਹੋਇਆ, ਥੋੜਾ ਜਿਹਾ ਉਬਾਲਾ ਦਿੱਤਾ ਹੀ ਹੋਇਆ, ਮਾੜਾ ਗਰਮ ਹੀ ਕਰਨਾ ਆਪਾਂ। ਤੇ ਲਓ ਜੀ, ਇਹ ਦੁੱਧ ਨੂੰ ਹੁਣ ਆਪਾਂ ਇਹਦੇ ਚ ਪਾ ਦਾਂਗੇ, ਠੀਕ ਹੈ ਜੀ। ਦੁੱਧ ਵਾਲੀ ਜਿਹਨੇ ਕਦੇ ਨਹੀਂ ਟਰਾਈ ਕੀਤੀ, ਟਰਾਈ ਕਰੋ, ਇਹ ਬਹੁਤ ਟੇਸਟੀ ਬਣਦੀ ਹੈ ਕੱਦੂ ਦੁੱਧ ਵਾਲੀ ਸਬਜ਼ੀ। ਦੇਖੋ ਇਹਦਾ ਕਿੰਨਾ ਵਧੀਆ ਆਇਆ ਟੈਕਸਚਰ।
ਇਹ ਆਪਣੇ ਕੱਦੂ ਦੀ, ਦੁੱਧ ਵਾਲੀ ਕੱਦੂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੀ, ਇੱਕ ਵਾਰ ਟਰਾਈ ਕਰਿਓ ਜੇ, ਬਹੁਤ ਟੇਸਟੀ ਬਣਦੀ ਹੈ। ਤੇ ਇੱਧਰ ਆਪਣਾ ਉਹ ਹਜੇ ਭਿੱਜੇ ਹੋਏ ਆ ਪੌਣੇ ਜਿਹੜੇ ਆਪਾਂ ਭਿਉਂਏ ਹੋਏ ਨਾ, ਇਹ ਹਜੇ ਆਪਾਂ ਹੋਰ ਅੱਧਾ ਘੰਟਾ ਭਿਓ ਲੈਂਦੇ ਆ, ਕਿਉਂਕਿ ਪਾਣੀ ਗਰਮ ਹੀ ਆ। ਅੱਧਾ ਘੰਟਾ ਹੋਰ ਭਿਓ ਲੈਂਦੇ, ਅੱਧਾ ਘੰਟਾ ਹੋਰ ਭਿਓ ਲੈਂਦੇ ਆ। ਤੇ ਹੁਣ ਮੈਂ ਰੋਟੀ ਪਾਣੀ ਖਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਪੌਣਿਆਂ ਦਾ ਕੰਮ ਕਰਾਂਗੇ। ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਠਹਿਰ ਕੇ। ਤੇ ਲਓ ਜੀ, ਆਪਣੇ ਜਿਹੜੇ ਆ ਪੌਣੇ ਭਿਉਂਤੇ, ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢਦੇ ਆ। ਠੀਕ ਹੈ ਜੀ, ਉਦੋਂ ਤੋਂ ਭਿਉਂਤੇ ਪਏ ਘੰਟਾ ਹੋ ਗਿਆ। ਲਓ ਜੀ, ਤੁਹਾਨੂੰ ਮੈਂ ਦਿਖਾਉਣੀ ਆ, ਚੈੱਕ ਕਰੋ ਜੀ, ਆ ਆਪਣੇ ਪੌਣੇ ਉਦੋਂ ਦੇ ਭਿੱਜੇ ਪਏ, ਘੰਟੇ ਦੇ ਕਰੀਬ ਹੋ ਗਿਆ। ਤੇ ਮੈਂ ਤੁਹਾਨੂੰ ਲੈ ਕੇ ਆਉਂਦੀ ਇਹਨੂੰ ਹੁਣ ਆਪਾਂ ਕੱਢਦੇ ਆ। ਹੁਣ ਤਾਂ ਕੋਸਾ ਜਿਹਾ ਹੀ ਹੈ ਪਾਣੀ। ਜੇ ਤੁਸੀਂ ਮੰਨ ਕੇ ਚੱਲੋ, ਇੱਕ ਮਿੰਟ ਰੁਕੋ। ਲਓ ਜੀ, ਇੱਧਰ ਆਪਾਂ ਦੂਸਰਾ ਪਾਣੀ ਲਿਆ ਜਿਹ 'ਚ ਆਪਾਂ ਡਿਪ ਕਰਕੇ, ਜੇ ਤੁਹਾਡੇ ਤੁਹਾਨੂੰ ਲੱਗਦਾ, ਦੇਖੋ ਪਹਿਲਾਂ ਤਾਂ ਇੱਥੋਂ ਹੀ ਪਤਾ ਲੱਗਦਾ ਕਿੰਨੇ ਸਾਫ਼ ਹੋ ਗਿਆ। ਸਬਜ਼ੀਆਂ ਦੇ ਦਾਗ ਸੀ ਨਾ ਇਹਦੇ ਤੇ ਕੋਈ, ਹਜੇ ਤੱਕ ਤੁਹਾਡੇ ਸਾਹਮਣੇ ਮਲਿਆ ਵੀ ਨਹੀਂ ਮੈਂ, ਕੋਈ ਦਾਗ ਸੀ ਸਬਜ਼ੀਆਂ ਦੇ ਇੰਨੇ ਇੰਨੇ। ਜੇ ਤੁਸੀਂ ਦੋ ਮਿੰਟ ਮਲਣਾ ਤਾਂ ਮਲ ਲਓ, ਵੈਸੇ ਇਹਨੂੰ ਮਲਣ ਦੀ ਕੋਈ ਵੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਇਹਦੇ ਦਾਗ ਧੱਬੇ ਨੇ ਉਹ ਆਲਰੇਡੀ ਨਿਕਲ ਗਏ ਸਾਰੇ। ਇਹ ਹੁਣ ਜਦੋਂ ਸੁੱਕਣਗੇ ਫਿਰ ਤੁਹਾਨੂੰ ਮੈਂ ਦਿਖਾਉਂਗੀ। ਤੇ ਹੁਣ ਮੈਨੂੰ ਤਾਂ ਦਿਖ ਰਿਹਾ ਕਿ ਕੁਛ ਵੀ ਨਹੀਂ ਰਹਿ ਗਿਆ, ਬਿਲਕੁਲ ਕਲੀਨ ਹੋ ਗਿਆ। ਦੇਖੋ, ਹੁਣ ਆਪਾਂ ਇਸੇ ਤਰੀਕੇ ਨਾਲ, ਕੋਸਾ ਤੱਤਾ ਪਾਣੀ ਹੈ, ਮਤਲਬ ਹਜੇ ਘੰਟਾ ਹੋ ਗਿਆ ਭਿੱਜਿਆਂ ਨੂੰ। ਹੁਣ ਆਪਾਂ ਇਹਨਾਂ ਨੂੰ ਇੱਧਰ ਪਾਈ ਜਾਂਦੇ ਨਾਲ ਦੀ ਨਾਲ। ਦੇਖੋ ਕਿੰਨੇ ਗੰਦੇ ਸੀਗੇ, ਬਾਹਲੇ ਨਜਾਇਜ਼ ਗੰਦੇ ਸੀਗੇ ਆਪਣੇ ਪੌਣੇ। ਦੇਖੋ ਚਿੱਟਾ ਚਿੱਟਾ ਨਿਕਲ ਆਇਆ ਖੱਦਰ ਦਾ ਪੌਣਾ। ਪਹਿਲਾਂ ਖੱਦਰ ਦੇ ਪੌਣੇ ਚੱਲਦੇ ਹੁੰਦੇ ਸੀ, ਹੁਣ ਤਾਂ ਵੀਹ ਰੁਪਈਆਂ ਦਾ ਮੇਲਿਆਂ 'ਚ ਬਾਜ਼ਾਰਾਂ 'ਚ ਵੀਹ ਵੀਹ ਰੁਪਈਏ ਦਾ ਆਹ ਵਾਲਾ, ਜਿਵੇਂ ਆਹ ਰੈਡੀਮੇਡ ਆਪਣੇ ਆਹ ਵਾਲੇ ਜਿਹੜੇ ਮਿਲ ਜਾਂਦੇ ਨੇ, ਪਰ ਅਸਲੀਅਤ 'ਚ ਜਿਹੜੇ ਖੱਦਰ ਦੇ ਪੌਣੇ ਸੀ, ਉਹ ਪਹਿਲਾਂ ਖੱਦਰ ਦੇ ਪੌਣੇ ਵਰਤੇ ਜਾਂਦੇ ਸੀ। ਇਹਦੇ 'ਚ ਆਪਾਂ ਹੋਰ ਵੀ ਕੁਝ ਭਿਉਣਾ ਹੋਵੇ ਉਹ ਵੀ ਭਿਓ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ 'ਚੋਂ ਕੱਢਦੇ ਹਾਂ। ਲਓ ਜੀ, ਇਹ ਆਪਾਂ ਹੁਣ ਸੁੱਕਣੇ ਪਾਵਾਂਗੇ। ਸੁੱਕਣੇ ਪਾ ਕੇ ਫਿਰ ਤੁਹਾਨੂੰ ਮੈਂ ਦਿਖਾਉਂਗੀ ਤਣੀ ਤੇ ਕਿ ਇਹਨਾਂ ਤੇ ਇੱਕ ਵੀ ਦਾਗ ਨਹੀਂ। ਇੱਕ ਦੀ ਸਾਈਡ ਤੇ ਰੱਖ ਲੈਂਦੀ ਮੈਂ ਸਾਰੇ, ਕਿਉਂਕਿ ਦੋ ਤਿੰਨ ਪਾਣੀ ਮੈਂ ਕੱਢ ਕੇ ਤੇ ਸੁੱਕਣੇ ਪਾ ਕੇ ਫਿਰ ਮਿਲਦੀ ਆ ਤੁਹਾਨੂੰ ਸਿੱਧਾ। ਠੀਕ ਹੈ ਜੀ। ਟਾਈਮ ਬਹੁਤ, ਧੁੱਪ ਬਹੁਤ ਜ਼ਿਆਦਾ ਹੈ। ਪੌਣੇ ਦੇਖੋ ਕਿੰਨੇ ਇਹਨਾਂ ਦੇ ਸਬਜ਼ੀਆਂ ਦੇ ਦਾਗ ਸੀ ਤੇ ਕਿੰਨੇ ਕਲੀਨ ਹੋ ਗਏ, ਤੁਸੀਂ ਦੇਖ ਸਕਦੇ ਹੋ ਹਨਾ। ਹਾਂ ਦੇਖੋ ਪੌਣੇ ਬਿਲਕੁਲ ਚਿੱਟੀਆਂ ਡੱਬੀਆਂ, ਜਿਹੜੀਆਂ ਡੱਬੀਆਂ ਵਿਚਲੀਆਂ ਚਿੱਟੀਆਂ ਹੋ ਗਈਆਂ। ਆ ਖੱਦਰ ਵਾਲਾ ਉਹ ਹੋਰ ਆ। ਦੇਖੋ ਪੌਣੇ ਬਿਲਕੁਲ ਸੁੱਕਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ, ਜਮਾਂ ਕਲੀਨ ਹੋ ਜਾਣਗੇ। ਜਿਹੜੇ ਮਾੜੇ ਮਾੜੇ ਲੱਗ ਰਹੇ ਨਾ ਤੁਹਾਨੂੰ, ਸੁੱਕਣ ਤੋਂ ਬਾਅਦ ਇਹ ਗਿੱਲਿਆਂ ਦੇ ਦਾਗ ਲੱਗ ਰਹੇ ਆ, ਸੁੱਕਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ। ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਟਾਈਮ ਹੋ ਗਿਆ, I think ਮੈਂ ਵਲੌਗ ਨਾ ਲੇਟ ਹੀ ਸ਼ੂਟ, ਸੱਚ ਪਹਿਲਾਂ ਤਾਂ ਤੁਹਾਨੂੰ ਮੈਂ ਦਿਖਾਵਾਂ ਜਿਹੜਾ ਆਪਾਂ ਦੁਪਹਿਰੇ ਵਲੌਗ ਕੀਤਾ ਸੀ, ਉਹਨੂੰ ਕੰਟੀਨਿਊ ਕਰਦੇ ਹਾਂ। ਤੇ ਤੁਹਾਨੂੰ ਪੌਣੇ ਵਿਖਾਉਣੀ ਆ ਜਿਹੜੇ ਆਪਾਂ ਕੀਤੇ ਸੀਗੇ ਹਨਾ ਕਲੀਨ। ਤੁਸੀਂ ਪੌਣੇ ਕਿੰਨੇ ਜ਼ਿਆਦਾ ਕਲੀਨ ਹੋਇਆ ਦੇਖੋ।
ਆਹ ਦੇਖੋ ਤੁਸੀਂ, ਖੱਦਰ ਦਾ ਪੋਣਾ ਕਿੰਨਾ ਜ਼ਿਆਦਾ ਕਲੀਨ ਹੋਇਆ, ਦੇਖੋ ਇੰਨੀ ਵਾਈਟ ਵਾਈਟ ਹੋ ਗਿਆ ਬਿਲਕੁਲ, ਕਿੰਨਾ ਫਰਕ ਪੈ ਗਿਆ। ਜੇਕਰ ਤੁਹਾਨੂੰ ਵਧੀਆ ਲੱਗੇ ਤੁਸੀਂ ਵੀ ਟਰਾਈ ਕਰੋ ਜੀ, ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੀ। ਇਸ ਤਰ੍ਹਾਂ ਤੁਸੀਂ ਪੌਣਿਆਂ ਨੂੰ ਨਾ ਵਧੀਆ ਤਰੀਕੇ ਦੇ ਨਾਲ ਧੋ ਸਕਦੇ ਹੋ ਘਰ ਦੇ ਵਿੱਚ ਹੀ, ਹਨਾ। ਗੰਦੇ ਤੋਂ ਗੰਦੇ ਤੋਂ ਮਤਲਬ ਬਿਲਕੁਲ ਜਿਹੜੇ ਡਰਟੀ ਹੋ ਜਾਂਦੇ ਆਪਣੇ, ਕਈ ਵਾਰ ਪੌਣੇ ਹਨਾ ਜ਼ਿਆਦਾ ਹੋ ਜਾਂਦੇ ਖਰਾਬ ਆਪਣੇ, ਕੁਛ ਨਾ ਕੁਛ ਲੱਗ ਜਾਂਦਾ। ਸੋ ਇਸ ਪ੍ਰਕਾਰ ਤੁਸੀਂ ਧੋ ਕੇ ਜਿਹੜੇ ਪੌਣਿਆਂ ਨੂੰ ਸੋਹਣਾ ਬਣਾ ਸਕਦੇ ਹੋ, ਮਤਲਬ ਸਾਫ਼ ਸੁਥਰੇ ਕਰ ਸਕਦੇ ਹੋ ਛੇਤੀ। ਤੇ ਅਜੀਬ ਜਿਹਾ ਲੱਗਦਾ ਗੋਹਾ, ਉਹੀ ਗੱਲ ਨਾ ਡਿਊਟੀ ਮੇਰੀ ਨਾ, ਇਹ ਮੇਰੀ ਫਿਕਸ ਡਿਊਟੀ ਹੈ ਜਿਹੜੀ ਤੁਹਾਨੂੰ ਮੈਂ ਰੋਜ਼ ਵਿਖਾਉਣੀ ਆ। ਲਓ ਚਲੋ ਪਹੁੰਚੀਏ ਮੈਦਾਨ 'ਚ। ਵੇਖੋ ਉਹਦੀ ਜਗ੍ਹਾ ਕਿੰਨੀ ਖਾਲੀ ਖਾਲੀ ਲੱਗਦੀ ਹੈ, ਸਭ ਘਰ ਘਰ ਸੁੰਨਾ ਸੁੰਨਾ ਲੱਗਦਾ ਇੱਕ ਜਣਾ ਵੀ ਜਦੋਂ ਨਾ ਹੋਵੇ, ਹਨਾ। ਲਓ ਜੀ, ਚਲੋ ਜੀ, ਆਹ ਦੋਨੋਂ ਬੈਠੇ ਨੇ ਹੁਣ ਤੇ ਉਧਰੋਂ ਖਾਲੀ ਖਾਲੀ ਲੱਗਦਾ। ਟਰਾਈ ਕਰਕੇ ਦੇਖਿਓ ਜੇ, ਬਹੁਤ ਸੋਹਣੇ ਬਣ ਗਏ, ਮਤਲਬ ਜਮਾਂ ਸਾਫ਼ ਸਾਫ਼। ਕਿੱਥੇ ਸੁੱਤੇ ਪਏ ਸੀ। ਕਦੇ ਕਦੇ ਤਾਂ ਐਂ ਸੋਚਦੇ ਆ ਕਿ ਜਿਹੜੀ ਚੀਜ਼ ਆਪਾਂ ਨੂੰ ਪਤਾ ਟਰਾਈ ਕਰਕੇ ਜ਼ਰੂਰ ਦੇਖਣੀ ਚਾਹੀਦੀ, ਜੇ ਕਿਸੇ ਚੀਜ਼ ਦਾ ਆਪਾਂ ਨੂੰ ਲੱਗਦਾ ਹੋਵੇ ਨਾ ਆਪਾਂ ਹਨਾ ਕਿ ਇੱਦਾਂ ਹੋ ਸਕਦਾ, ਤਾਂ ਆਪਾਂ ਉਸ ਪ੍ਰਕਾਰ ਦੀਆਂ ਟ੍ਰਿਕਸ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਚਾਹੀਦਾ। ਤੇ ਜੇਕਰ ਉਹ ਟ੍ਰਿਕ ਸਹੀ ਹੁੰਦੀ ਆ ਤਾਂ ਫਰੈਂਡਸ ਦੇ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ। ਸੋ ਇਸ ਪ੍ਰਕਾਰ ਇਹ ਟ੍ਰਿਕ ਆਪਾਂ ਅਜ਼ਮਾਈ ਤੇ ਕਾਫੀ ਵਧੀਆ ਰਹੀ ਹੈ, ਹਨਾ। ਸੋ ਤੁਸੀਂ ਵੀ ਸਾਰੇ ਜਣੇ ਜ਼ਰੂਰ ਟਰਾਈ ਕਰੋ ਜੀ ਇਹ ਵਾਲੀ ਟ੍ਰਿਕ ਆਪਣੀ ਪੌਣੇ ਧੋਣ ਵਾਲੀ। ਬਿਲਕੁਲ ਕਲੀਨ ਹੋ ਚੁੱਕੇ ਤੇ ਖੱਦਰ ਦਾ ਪੌਣਾ ਤਾਂ ਐਂ ਪੂਰਾ ਚਿੱਟਾ ਚਿੱਟਾ ਨਿਕਲ ਗਿਆ। ਤੇ ਬਾਕੀ ਅੱਜ ਆਪਣਾ ਡੇ ਬਾਕੀ ਗੁੱਡ ਰਿਹਾ ਆਪਣਾ, ਠੀਕ ਹੈ ਜੀ। ਤੇ ਜਪਜੋਤ ਸਕੂਲ ਤੋਂ ਆ ਕੇ ਤੇ ਬਸ ਉਹ ਮੈਗੀ ਬਣਾਈ ਸੀ ਦੁਪਹਿਰੇ, ਮੈਗੀ ਉਹਨੂੰ ਫੇਵਰੇਟ ਹੈ ਦੀ, ਉਹ ਆਟਾ ਮੈਗੀ ਹੈ, ਉਹ ਤੁਹਾਨੂੰ ਪਹਿਲਾਂ ਵੀ ਸ਼ਾਇਦ ਤੁਸੀਂ ਵਲੌਗ ਦੇਖਿਆ ਹੋਵੇ, ਉਹ ਇੱਕ ਦਿਨ ਬਣਾਈ ਹੋਈ ਹੈ, ਉਹਦਾ ਸ਼ਾਇਦ ਉਹ ਵਲੌਗ ਤੁਹਾਡੇ ਤੱਕ ਪਹੁੰਚਿਆ ਨਹੀਂ। ਆਟਾ ਮੈਗੀ ਪਾ ਖਵਾਉਂਦੇ ਆ, ਮੈਦੇ ਵਾਲੀ ਨਹੀਂ ਆਪਾਂ ਉਹਨੂੰ ਖਵਾਉਂਦੇ। ਤੇ ਮੈਦੇ ਵਾਲੀਆਂ ਵੀ ਪਈਆਂ ਨੇ, ਬਟ ਆਪਾਂ ਮੈਦੇ ਵਾਲੀ ਨਹੀਂ ਖਾਂਦੇ ਤੇ ਨਾ ਜਪਜੋਤ ਨੂੰ ਦਿੰਦੇ ਆ ਆਪਾਂ। ਆਟਾ ਮੈਗੀ ਆਉਂਦੀ ਹੈ ਸਪੈਸ਼ਲ, ਤੇ ਉਹ ਬਸ ਸਿੰਪਲ ਤੁਹਾਨੂੰ ਦੱਸਿਆ ਦਸ ਰੁਪਏ ਦੀ ਆਉਂਦੀ ਹੈ, ਤੇ ਆਟਾ ਮੈਗੀ ਹੈ ਜਿਹੜੀ ਉਹ ਵੀਹ ਰੁਪਏ ਦਾ ਪੈਕਟ ਹੁੰਦਾ, ਪੈਕਟ ਉੱਡਾ ਹੀ ਹੁੰਦਾ, ਤੇ ਆਪਾਂ ਉਹ ਦਿੰਦੇ ਹੁੰਦੇ ਜਦੋਂ ਇਹਨੇ ਖਾਣੀ ਹੋਵੇ। ਤੇ ਲਓ ਜੀ, ਹੁਣ ਆਪਾਂ ਨਾ ਵਲੌਗ ਦਾ ਇੱਥੇ ਕਰਦੇ ਐਂਡ, ਕਿਉਂਕਿ ਇਹ ਤੋਂ ਬਾਅਦ ਤਾਂ ਮੈਂ ਹੁਣ ਕੀ ਸ਼ੂਟ ਕਰੂੰਗੀ, ਹਨਾ। ਤੇ ਚਲੋ ਜੀ, ਵਲੌਗ ਦਾ ਕਰਦੇ ਇੱਥੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਸੁਝਾਅ ਵੀ ਦੇ ਸਕਦੇ ਹੋ ਕਿ ਇਸ ਆਹ ਵਲੌਗ ਬਣਾ ਕੇ ਪਾ ਦਿਓ, ਜਾਂ ਕੋਈ ਕਮੀ ਜਾਂ ਪੇਸ਼ੀ ਜਾਂ ਕਿਸੇ ਤਰ੍ਹਾਂ ਦੇ ਵੀ ਆਪਣਾ ਸੁਝਾਅ ਤੁਸੀਂ ਆਪਣੇ ਦੇ ਸਕਦੇ ਹੋ, ਠੀਕ ਹੈ ਜੀ। Thank you so much everyone ਤੁਹਾਡਾ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਸਾਰਿਆਂ ਨੂੰ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।